ਸੰਗਤ ਕਰਕੇ ਗੁਰੂ ਦੀ ਗੱਲ ਦੇ ਉੱਪਰ ਅਮਲ ਕਰਾਂਗੇ, ਉਹੋ ਜਿਹੇ ਬਣਨ ਦੇ ਵਾਸਤੇ ਤਿਆਰ ਹੋਵਾਂਗੇ। ਹੁਣ ਖਾਲਸਾ ਜੀ, ਇੱਕ ਤੇ ਪੁੱਤਰਾਂ ਦਾ ਦਾਨੀ ਹੋਇਆ ਬਾਬਾ ਬੁੱਢਾ ਸਾਹਿਬ, ਤੇ ਇੱਕ ਪੁੱਤਰਾਂ ਦਾ ਦਾਨੀ ਮੇਰਾ ਦਸਵਾਂ ਗੁਰੂ ਨਾਨਕ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਆ ਪਰਿਵਾਰਾਂ ਵਾਲੇ ਬੈਠੇ ਹੋ, ਪੁੱਤਰਾਂ ਵਾਲੇ ਬੈਠੇ ਹੋ, ਕਹਿੰਦੇ ਜਿਹੜਾ ਬਾਪ ਜਿਉਂਦੇ ਜੀ ਪੁੱਤਰ ਦਾ ਸਿਵਾ ਸੇਕ ਲੈਂਦਾ ਤੇ ਜਿਉਂਦੇ ਜੀ ਪੁੱਤਰ ਦੀ ਅਰਥੀ ਮੋਢਿਆਂ ਤੇ ਚੁੱਕ ਲੈਂਦਾ, ਸਾਰੀ ਦੁਨੀਆ ਦਾ ਭਾਰ ਉਸ ਬਾਪ ਦੇ ਮੋਢਿਆਂ ਤੇ ਪੈ ਜਾਂਦਾ। ਮਾਵਾਂ ਬੈਠੀਆਂ ਨੇ, ਕਹਿੰਦੇ ਪੁੱਤਰਾਂ ਬਾਅਦ ਨਾ ਸੌਂਦੀਆਂ ਜਗ ਅੰਦਰ ਮਾਵਾਂ। ਪਰ ਵੇਖੋ ਉਸ ਮੇਰੇ ਬਲੀ ਬਹਾਦਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਜਿਨ੍ਹਾਂ ਸਾਡੇ ਵੱਲ ਹੱਥ ਕਰਕੇ ਆਖਿਆ, ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਮੁਏ ਤੋ ਕਿਆ ਹੁਆ ਜੀਵਤ ਕਈ
ਚਾਰ ਹਜ਼ਾਰ।
ਇਹ ਕਿਹੜੇ ਹਜ਼ਾਰਾਂ ਵੱਲ ਇਸ਼ਾਰਾ ਕੀਤਾ ਸੀ? ਇਹ ਸਾਡੇ ਵੱਲ ਤੇ ਕੀਤਾ ਸੀ। ਅੱਜ ਨੌਜਵਾਨ ਵੀਰ ਵੀ ਬੈਠੇ, ਮੇਰੀਆਂ ਭੈਣਾਂ ਵੀ ਬੈਠੀਆਂ ਜੋ, ਸ਼ੀਸ਼ੇ 'ਚ ਮੁਖ ਦੇਖਿਓ ਤੇ ਆਪਣੇ ਮਨ ਨੂੰ ਪੁੱਛ ਕੇ ਵੇਖਿਓ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਧੀਆਂ ਤੇ ਪੁੱਤ ਅਖਵਾਉਣ ਦੇ ਹੱਕਦਾਰ ਹਾਂ ਜਾਂ ਨਹੀਂ।